ਮੈਂ ਜਾਣਦਾ ਤੁਹਾਡੀ ਨਵਜੋਤ ਸਿੰਘ ਸਿੱਧੂ ਹੋਣਾ ਨਾਲ ਬੜੀ ਨੇੜਤਾ ਸੀ। ਨਵਜੋਤ ਸਿੰਘ ਸਿੱਧੂ ਜਦੋਂ 2022 ਦੀ ਚੋਣਾਂ ਦੇ ਵਿੱਚ ਤੁਹਾਡੇ ਘਰੇ ਆਉਂਦੇ, ਉਹ ਕਹਿੰਦੇ ਵੀ ਮਦਨ ਲਾਲ ਨਹੀਂ ਚੋਣ ਲੜ ਰਿਹਾ, ਕਹਿੰਦੇ ਮੈਂ ਚੋਣ ਲੜ ਰਿਹਾ। ਉਹਨਾਂ ਨੇ ਇਹ ਸ਼ਬਦ ਵਰਤੇ ਸੀ। ਉਹਨਾਂ ਦੀ ਪਤਨੀ ਦਾ ਇੱਕ ਪਿਛਲੇ ਦਿਨਾਂ 'ਚ ਬਿਆਨ ਆਇਆ, ਕਹਿੰਦੇ ਕਿ 5000 ਦੀ ਜਿਹੜੀ ਕਰੋੜ ਦੀ 500 ਕਰੋੜ ਦੀ ਜਿਹੜੀ ਟੇਚੀ ਹੈ, ਕਹਿੰਦੇ ਉਹ ਲੈ ਕੇ ਸੀਐਮ ਬਣਦਾ। ਤੁਸੀਂ ਉਹ ਬਿਆਨ ਨੂੰ ਕਿਵੇਂ ਦੇਖਦੇ ਹੋ? ਜਾਂ ਜਿਸ ਤਰ੍ਹਾਂ ਉਹ ਕਹਿ ਰਹੇ ਨੇ, ਕਹਿੰਦੇ ਜੇ ਨਵਜੋਤ ਸਿੰਘ ਸਿੱਧੂ ਤਾਂ ਐਕਟਿਵ ਹੋਣਗੇ ਜੇ ਉਹਨਾਂ ਨੂੰ ਪਹਿਲਾਂ ਸੀਐਮ ਫੇਸ ਅਨਾਉਂਸ ਹੋਊਗਾ।
ਦੇਖੋ, ਉਹ ਤੋਂ ਗਲਤੀ ਨਾਲ ਬਿਆਨ ਦਿੱਤਾ ਗਿਆ। ਕੋਈ ਕਈ ਵਾਰੀ ਬੰਦਾ ਬਿਆਨ ਦਿੰਦਾ ਨੂੰ ਉਲਝ ਜਾਂਦੀ ਹੈ। ਪਹਿਲਾਂ ਉਹਨੂੰ ਕੈਂਸਰ ਦੀ ਮਰੀਜ਼ ਰਹੀ ਹੈ, ਦਵਾਈਆਂ ਖਾਂਦੀ ਹੈ, ਪਤਾ ਨਹੀਂ ਕਿਵੇਂ ਉਹ ਤੋਂ ਬਿਆਨ ਦਿੱਤਾ ਗਿਆ। ਨਵਜੋਤ ਸਿੰਘ ਸਿੱਧੂ ਦਾ ਬਿਆਨ ਹੁੰਦਾ, ਅਸੀਂ ਤਾਂ ਦੇਖੋ ਰੱਬ ਨੇ ਉਹਨੂੰ ਕਿਵੇਂ ਦੂਜਾ ਜਨਮ ਦਿੱਤਾ, ਕਿਵੇਂ ਬਚੀ ਆ ਉਹ। ਅਸੀਂ ਤਾਂ ਕਹਿੰਦੇ ਹਾਂ ਫਿਰ ਵੀ ਉਹ ਤਕੜੀ ਹੈ ਜਿਹੜੀ ਘੁੰਮ ਫਿਰ ਰਹੀ ਹੈ, ਪਰ ਕਈ ਵਾਰੀ ਮੂੰਹ ਤੋਂ ਬੋਲਿਆ ਜਾਂਦਾ, ਕੋਈ ਇਹੋ ਜਿਹੀ ਗੱਲ ਹੈ ਨਹੀਂ 500 ਕਰੋੜ ਵਾਲੀ। ਨਵਜੋਤ ਸਿੱਧੂ ਨੇ ਕੋਈ ਬਿਆਨ ਦਿੱਤਾ ਹੋਵੇ ਮੈਂ ਉਹਦਾ ਗੱਲ ਕਹਿ ਸਕਦਾ, ਪਰ ਉਹਦੀ ਘਰ ਦੀ ਤਾਂ ਪਹਿਲਾਂ ਹੀ ਮਰੀਜ਼ ਹੈਗੀ ਹੈ, ਤੁਹਾਨੂੰ ਪਤਾ ਹੀ ਕਿਵੇਂ ਬੱਚੇ, ਸਾਰੇ ਪੰਜਾਬ ਨੂੰ ਪਤਾ ਜੋ ਉਹਦਾ ਇਲਾਜ ਚੱਲ ਰਿਹਾ।
ਤੁਹਾਡੀ ਗੱਲ ਹੋਈ ਉਦੋਂ ਬਾਅਦ ਵੀ ਇਹ?
ਨਹੀਂ ਨਹੀਂ, ਬਿਲਕੁਲ ਨਹੀਂ ਗੱਲ ਹੋਈ, ਨਾ ਇਹ ਗੱਲ ਹੈਗੀ ਆ। ਉਹਦਾ ਉਹਨੇ ਖੰਡਨ ਵੀ ਕਰਦਾ ਵੀ ਮੈਂ ਨਹੀਂ ਕੋਈ ਗੱਲ ਕਹੀ, ਮੇਰੇ ਤੋਂ ਇਹ ਗਲਤ ਬੋਲਿਆ ਕਿ ਜੋ ਵੀ ਉਹਨੇ ਕਰਿਆ ਮੈਨੂੰ ਨਹੀਂ ਪਤਾ ਕੀ ਖੰਡਨ ਕਰਿਆ।
ਤੁਹਾਨੂੰ ਲੱਗਦਾ ਵੀ ਨਵਜੋਤ ਸਿੰਘ ਸਿੱਧੂ ਨੂੰ ਵਾਪਸ ਆਉਣਾ ਚਾਹੀਦਾ ਕਾਂਗਰਸ ਦੇ ਵਿੱਚ, ਉਹ ਐਕਟਿਵ ਹੋਣਾ ਚਾਹੀਦਾ?
ਦੇਖੋ, ਉਹ ਤਾਂ ਉਹਦੀ ਮਰਜ਼ੀ ਹੈ। ਮੇਰਾ ਕਹਿਣ ਦਾ ਭਾਵ ਆ ਪਾਰਟੀ 'ਚ ਬਹੁਤ ਲੀਡਰ ਨੇ, ਜੇ ਨਵਜੋਤ ਸਿੱਧੂ ਆ ਜਾਊਗਾ ਤਾਂ ਵੀ ਵਧੀਆ ਵਧੀਆ ਲੀਡਰ ਨਵਜੋਤ ਸਿੱਧੂ, ਅਸੀਂ ਕੋਈ ਮਾੜਾ ਨਹੀਂ ਕਹਿੰਦੇ। ਪਰ ਜਦੋਂ ਪਹਿਲਾਂ ਉਹਨੂੰ ਪ੍ਰਧਾਨ ਬਣਾਇਆ ਗਿਆ ਸੀ, ਮੌਕਾ ਦਿੱਤਾ ਇੱਕ ਵਾਰੀ ਪਾਰਟੀ ਨੇ, ਉਹ ਮੌਕਾ ਨਹੀਂ ਸੰਭਾਲ ਸਕਿਆ।